ਮਿੱਤਰੋ, ਆਪਦੇ ਪਿੰਡ ਦੇ ਵਿੱਚੋਂ, ਮੁੱਦਕੀ ਸ਼ਹਿਰ ਦੇ ਵਿੱਚੋਂ, ਚੰਦਨਾ ਵਾਲੇ ਗੇਟ ਦੇ ਕੋਲੇ ਬਾਈ ਹੁਣਾਂ ਦਾ ਘਰ ਆ। ਮਨਦੀਪ ਬਾਈ ਕੇ ਘਰੋਂ ਵੀਡੀਓ ਕਵਰ ਕੀਤੀ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਮਿੱਤਰੋ ਕੰਡੇ ਲਾਉਂਦੀ ਅਠਾਰਾਂ ਉੱਨੀ ਲੀਟਰ ਦੁੱਧ ਤਿਆਰ ਵੈੜ ਦੇ ਥੱਲੇ, ਦੂਜਾ ਸੂਆ, ਜਰਸੀ ਮਿੱਤਰੋ, ਕਾਫੀ ਕਲਰ ਦੇ ਵਿੱਚ, ਮਗਰ ਚਾਲੀ ਇੱਕ ਅਠੱਤੀ ਦੇ ਸੀਮਨ ਦੀ ਵੱਛੀ ਐ ਇਹਦੇ ਕਰਮ ਵਾਲੀ ਦੇ। ਚੋਣ ਚਾਣ ਸੌ ਦਾ ਸੌ ਲੱਗਾ ਮਿੱਤਰੋ, ਓਕੇ ਦੀ ਰਿਪੋਰਟ। ਜਦੋਂ ਥੱਲੇ ਬਹਿ ਗਏ ਤੇ ਮਨਾ ਚੋਣ ਦਾ ਮੈਂ ਤਾਂ ਤੁਹਾਨੂੰ ਸਵਾਦ ਹੀ ਆਈ ਜਾਊਗਾ, ਇੰਨੀ ਚੰਗੀ ਚਵਾਈ ਆ ਕਰਮ ਵਾਲੀ ਦੀ। ਦੁੱਧ ਵੀ ਚੱਟਾ ਵਾ ਐਨ। ਜਿਹੜੇ ਭਰਾ ਘਰਾਂ ਦੇ ਵਿੱਚ, ਡੈਰੀਆਂ ਦੇ ਵਿੱਚ ਦੁੱਧ ਪਾਉਂਦੇ ਆ, ਉਹਨਾਂ ਦਾ ਦੁੱਧ ਵੀ ਪਾਸ ਆ, ਚੱਲਣ ਵਾਲਾ ਦੁੱਧ ਆ ਮਿੱਤਰੋ। ਤੇ ਦੁੱਧ ਵੀਹ ਲੀਟਰ ਤਿਆਰ ਐਨ ਕੰਡੇ ਤੇ ਲਾਉਂਦੀ ਆ, ਓਕੇ ਜਮਾਂ। ਤੁਹਾਨੂੰ ਅਠਾਰਾਂ ਦੱਸਿਆ ਗਿਆ ਕਿਉਂਕਿ ਕੋਈ ਆ ਕੋਲੇ ਆਵੇ ਤਾਂ ਵੱਧ ਨਿਕਲੇ, ਸਵਾਦ ਤਾਂ ਵਾ। ਰੇਟ ਪੈਂਹਠ ਹਜ਼ਾਰ ਰੁਪਈਆ ਵਾ, ਮਾਣ ਤਾਣ ਹੋ ਜਾਊਗਾ। ਦੋ ਮਹੀਨੇ ਤੇ ਦਸਾਂ ਦਿਨਾਂ ਦੀ ਇਹ ਸੂਈ ਆ, ਏ ਆਈ ਤੋਂ ਹਜੇ ਵਾਂਝੀ ਆ। ਲੈ ਵੀ ਮਿੱਤਰੋ, ਐਨ ਓਕੇ ਜਮਾ, ਬਾਲਟੀ ਕਿਨਾਰਿਆਂ ਤੇ ਤੁਹਾਨੂੰ ਦੱਸਦੀ ਆ ਵੀ ਗਾਂ ਦੇ ਥੱਲੇ ਦੁੱਧ ਆ। ਬਾਕੀ ਜਾਣਕਾਰੀ ਲਈ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ। ਦੋ ਟਾਈਮ, ਤਿੰਨ ਟਾਈਮ ਮਾਲਕਾਂ ਦੇ ਵੱਲੋਂ ਫੁੱਲ ਤਸੱਲੀ ਆ, ਚੋ ਕੇ ਜਾਓ। ਧੰਨਵਾਦ।